ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar Cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ। ਅੱਜ ਦੀ ਵੀਡੀਓ ਵੀ ਪਿੰਡ ਬੁਰਜ ਥਰੋੜ, ਜ਼ਿਲ੍ਹਾ ਬਾਈ ਇਹਨੂੰ ਬਠਿੰਡਾ ਪੈ ਜਾਂਦਾ, ਤਹਿਸੀਲ ਇਹਨੂੰ ਵੀਰੇ ਰਾਮਪੁਰਾ ਪੈ ਜਾਂਦੀ ਆ। ਬਾਕੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਕੀ ਹੈ ਵੀਰ ਆਪਣਾ?
ਕੁਲਵੀਰ ਸਿੰਘ ਜੀ।
ਠੀਕ ਹੋ ਬਾਈ, ਆਪਣੇ ਘਰ ਆਉਣਾ ਹੋਵੇ ਕੀ ਐਡਰੈਸ ਆ ਜੀ ਆਪਣਾ?
ਆਪਣਾ ਘਰ ਬਾਈ ਚਾਰ ਨੰਬਰ ਗਲੀ, ਸੂਏ ਵਾਲੇ ਪਾਸੇ ਪਹਿਲੇ ਹੀ ਘਰ ਆ।
ਠੀਕ ਹੋ ਜੀ। ਬਾਈ ਦਾ ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ, ਬਾਈ ਦਾ ਕੰਟੈਕਟ ਨੰਬਰ ਹੀ ਹੈ, ਤੁਸੀਂ ਬਾਈ ਨਾਲ ਕੰਟੈਕਟ ਕਰਕੇ ਬਾਈ ਦੇ ਘਰ ਆ ਸਕਦੇ ਹੋ। ਤੇ ਬਾਈ ਜੋ ਆਪਾਂ ਪਹਿਲਾਂ ਵੀਡੀਓ ਪਾਈ ਸੀ, ਕਿਦਾਂ ਦਾ ਰਿਜ਼ਲਟ ਰਿਹਾ ਜੀ?
ਬਹੁਤ ਵਧੀਆ ਰਿਜ਼ਲਟ ਰਿਹਾ।
ਕਿੰਨੇ ਟਾਈਮ 'ਚ ਪਸ਼ੂ ਸੇਲ ਹੋ ਗਿਆ ਸੀਗਾ?
ਬਾ ਜਾਂ ਪਹਿਲੇ ਨਹੀਂ ਵਿਕਿਆ ਜਾਂ ਦੂਜੇ ਦਿਨ ਬਈ।
ਠੀਕ ਹੋ ਜੀ। ਤੇ ਦੱਸੋ ਖਾਂ ਸਾਹਮਣੇ ਖੜੀ ਵੈੜ ਦੀ ਕੀ ਡਿਟੇਲ ਆ ਜੀ?
ਇਹ ਬਾਈ ਦੂਜਾ ਸੂਆ ਸੂਣ ਵਾਲੀ ਵੈੜ ਆ।
ਅੱਛਾ ਜੀ।
ਤੇ ਪਹਿਲੇ ਸੂਏ ਨੇ ਬਾਈ ਚੌਦਾਂ ਕਿਲੋ ਦੁੱਧ ਆਪਾਂ ਚੋਇਆ ਇਹਦਾ।
ਅੱਛਾ ਜੀ।
ਤੇ ਐਂ ਕਿਹਾ ਸੋਲਾਂ ਲੀਟਰ ਦੁੱਧ ਦਊਗੀ ਖੁੱਲਾ।
ਚੌਦਾਂ ਸੋਲਾਂ ਸੋਲਾਂ ਲੀਟਰ ਦੁੱਧ ਦੀ ਆਸ ਆ, ਚੌਦਾਂ ਲੀਟਰ ਦੁੱਧ ਦੀ ਆਪਣੀ ਚਵਾਈ ਹੋਈ ਹੋਈ ਆ ਜੀ।
ਹਾਂ, ਚਵਾਈ ਹੋਈ ਹੋਈ ਆ ਬਾਈ।
ਠੀਕ ਹੋ ਜੀ। ਤੇ ਹੁਣ ਕਿੰਨੇ ਕੁ ਦਿਨਾਂ ਦੀ ਬਾਈ ਕੱਚੀ ਹੈ ਜੀ ਇਹ?
ਹਜੇ ਲੈ ਜੂ ਬਾਈ, ਹਫ਼ਤਾ ਹੀ ਲੈ ਜੂ।
ਹਜੇ ਵੀਰੇ ਸੱਤਾਂ ਕੁ ਦਿਨਾਂ ਦੀ ਕੱਚੀ ਆ, ਕ੍ਰਾਸ ਬਰੀਡ ਦੀ ਵੈੜ ਆ।
ਠੰਡੀ ਸੀਲ ਫੁੱਲ ਆ, ਕੋਈ ਆਏ ਨਹੀਂ ਬਾਈ ਗਰਮ, ਕੋਈ ਮਰਜ਼ੀ ਚੋਈ ਜਾਵੇ।
ਠੀਕ ਹੋ ਜੀ।
ਅਸੀਂ ਤਾਂ ਦੋਵੇਂ ਪਾਸੇ ਬਹਿ ਕੇ ਚੋਂਦੇ ਰਹੇ ਆ।
ਠੀਕ ਹੋ ਜੀ।
ਹਾਂ,
ਕੱਢ ਲਓ ਬਾਈ ਬਾਹਰ, ਮਾੜੀ ਵਿਖਾ ਦਿਓ। ਸੋਹਣਾ ਹਵਾਨਾ ਬਾਈ, ਵੇਖ ਸਕਦੇ ਹੋ ਤੁਸੀਂ, ਕ੍ਰਾਸ ਬਰੀਡ ਦੀ ਵੈੜ ਆ ਬਾਈ। ਤੋਰਾ ਤੁਸੀਂ ਦੇਖ ਸਕਦੇ, ਤੋਰ ਲੱਗ ਤੋਰਾ ਬਾਈ ਤੁਸੀਂ ਦੇਖ ਸਕਦੇ ਹੋ। ਥਣਾਂ ਦੀ ਕੁਆਲਿਟੀ ਸ਼ਾਨਦਾਰ ਆ, ਸੋਹਣਾ ਹਵਾਨਾ ਵੈੜ ਦਾ। ਚੌਦਾਂ ਲੀਟਰ ਦੁੱਧ ਦੀ ਚਵਾਈ ਹੋਈ ਹੈ, ਇਸ ਵਾਰੀ ਸੋਲਾਂ ਕੁ ਲੀਟਰ ਦੁੱਧ ਦੇਣ ਦੀ ਆਸ ਹੈਗੀ ਆ ਬਾਈ ਜੀ। ਦੇਖ ਸਕਦੇ ਹੋ ਤੁਸੀਂ, ਬਾਡੀ ਬਣਤਰ ਦੀ ਚੰਗੀ ਆ।
ਬਸ।
ਤੇ ਬਾਈ ਜੀ ਕੀ ਡਿਮਾਂਡ ਕਰਦੇ ਜੀ ਆਪਾਂ ਇਹਦੀ?
ਡਿਮਾਂਡ ਬਾਈ ਇਹ ਆ ਛੱਤੀ ਹਜ਼ਾਰ ਰੁਪਇਆ।
ਮੁੱਲ ਇਹਦਾ ਛੱਤੀ ਹਜ਼ਾਰ, ਮੌਕੇ ਤੇ ਮਾਣ ਤਾਨ ਹੋ ਜਾਊਗਾ ਬਾਈ ਜੀ?
ਹਾਂ, ਮਾਣ ਤਾਨ ਕਰਦੇ ਆਂ ਬਈ।
ਠੀਕ ਹੋ ਜੀ। ਬਾਈ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
ਅਠੱਤਰ ਇੱਕ ਬਿਆਲੀ ਵੀਹ ਤਿੰਨ ਪੰਤਾਲੀ, ਅਠੱਤਰ ਇੱਕ ਬਿਆਲੀ ਵੀਹ ਤਿੰਨ ਪੰਤਾਲੀ।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ। ਹਾਂਜੀ, ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਭਰਾ ਨੂੰ ਇਹ ਵੈੜ ਚੰਗੀ ਲੱਗਦੀ ਹੈ ਤਾਂ ਤੁਸੀਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।